ਚੰਗਾ ਭਲਾ ਜਿਉਂਦਾ ਪਿਓ ਲੈ ਕੇ ਆਏ ਆ, ਠੀਕ ਹੈ। ਅਸੀਂ ਆਏ ਆ ਆਪਣਾ ਸ਼ੁੱਕਰਵਾਰ ਦੇ ਇੱਥੇ ਸਾਡੇ ਗੁਰੂ ਹਰਸਹਾਇ ਆਏ, ਛੋਟੇ ਅਫਸਰਾਂ ਨੇ ਕਹਿਤਾ, ਗੁਰੂ ਹਰਸਹਾਇ ਤੋਂ ਰੈਫਰ ਕੀਤਾ ਜਿਨ੍ਹਾਂ ਨੇ, ਕਹਿੰਦਾ ਭਾਜੀ ਮਤਲਬ ਕਿ ਇਹਨੂੰ ਮੈਨੂੰ ਗਾਲ ਕੱਢੀ, ਤੂੰ ਭੈਣ ਦੀ ਗੱਲ ਬਿਨਾਂ ਗੱਲੋਂ ਕੱਢੀ, ਤੂੰ ਵੀਰ ਨਹੀਂ, ਜੇ ਤੂੰ ਵੀਰ ਹੁੰਦਾ ਨਾ ਫਿਰ ਭੈਣ ਦੀ ਗਾਲ ਨਹੀਂ ਕੱਢਦਾ ਸੀ।
ਅੱਛਾ,
ਸਾਰਾ ਬੰਦਾ ਸੁਣੂਗਾ ਨਾ, ਮੈਂ ਗਾਲ ਨਹੀਂ ਕੱਢੀ ਗਈ।
ਏਮਸ ਹਸਪੀਟਲ ਦੇ ਹਾਲ ਦੇ
ਚੰਗਾ ਭਲਾ ਸੀ, ਲਿਆਂਦਾ ਸੀ,
ਹਾਂ ਹਾਂ
ਭਾਜੀ ਮੈਂ ਫਾਈਲ ਪਾੜ ਲਿਆਂਗਾ।
ਸਾਹ ਨਹੀਂ ਆਂਦਾ ਸੀ, ਬਿਲਕੁਲ ਬੋਲਦਾ ਸੀ, ਛਾਤੀ ਦੀ ਪ੍ਰੋਬਲਮ ਸੀ।
ਹਾਂ ਹਾਂ ਹਾਂ।
ਠੀਕ।
ਇੱਕ ਪਾਸੇ ਸਰਕਾਰ ਲੋਕਾਂ ਨੂੰ ਮੁਫਤ ਇਲਾਜ ਦੇ ਸੁਪਨੇ ਵਿਖਾ ਰਹੀ ਹੈ ਤੇ ਦੂਜੇ ਪਾਸੇ ਪੰਜਾਬ ਦੇ ਸਭ ਤੋਂ ਵੱਡੇ ਏਮਜ਼ ਬਠਿੰਡਾ ਹਸਪਤਾਲ ਵਿੱਚ ਇਨਸਾਨੀਅਤ ਮਰ ਰਹੀ ਹੈ। ਗੁਰੂ ਹਰਸਹਾਇ ਦੇ ਰਹਿਣ ਵਾਲੇ ਬੂਟਾ ਸਿੰਘ ਦੀ ਮੌਤ ਤੋਂ ਬਾਅਦ ਜਦ ਉਸ ਦਾ ਪੁੱਤਰ ਅਤੇ ਧੀ ਆਪਣੇ ਪਿਓ ਦੀ ਲਾਸ਼ ਹੱਥਾਂ ਵਿੱਚ ਲੈ ਕੇ ਬਾਹਰ ਆ ਰਹੇ ਸਨ, ਤਾਂ ਉਸ ਵੇਲੇ ਏਮਜ਼ ਦੀ ਸਿਕਿਉਰਿਟੀ ਵੱਲੋਂ ਉਹਨਾਂ ਨਾਲ ਨਾ ਸਿਰਫ ਧੱਕਾ ਮੁੱਕੀ ਕੀਤੀ ਗਈ, ਸਗੋਂ ਗਾਲੀ ਗਲੋਚ ਵੀ ਕੀਤੀ ਗਈ। ਇੱਕ ਪਾਸੇ ਪੁੱਤਰ ਦੇ ਹੱਥ ਵਿੱਚ ਪਿਓ ਦੀ ਲਾਸ਼ ਸੀ ਤੇ ਦੂਜੇ ਪਾਸੇ ਹਸਪਤਾਲ ਦੇ ਗਾਰਡਾਂ ਦੇ ਹੱਥ ਵਿੱਚ ਅਹੰਕਾਰ।
ਮੇਰੇ ਡੈਡੀ ਨੇ ਬੂਟਾ ਰਾਮ ਮੁੱਤੀ, ਅਸੀਂ ਗੁਰੂ ਹਰਸਹਾਇ ਤੋਂ ਹਾਂ। ਸਾਡੇ ਕੋਲੇ ਪੁਰਾਣੀਆਂ ਰਿਪੋਰਟਾਂ ਪਈਆਂ ਨੇ, ਜਦੋਂ ਅਸੀਂ ਗੁਰੂ ਹਰਸਹਾਇ ਇਹਨਾਂ ਨੂੰ ਟ੍ਰੀਟਮੈਂਟ ਕਰਾਉਣ ਵਾਸਤੇ ਲਗਾਇਆ ਸੀ, ਉਹਨਾਂ ਨੇ ਸਾਨੂੰ ਉਸੇ ਦਿਨ ਸਾਰੇ ਪ੍ਰੋਪਰ ਟੈਸਟ ਕਰਾਏ। ਸਾਨੂੰ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਤੁਸੀਂ ਫੇਫੜਿਆਂ ਦੀ ਇਨਫੈਕਸ਼ਨ ਹੈ, ਤੁਸੀਂ ਇਹਨਾਂ ਨੂੰ ਕਿਸੇ ਚੰਗੇ ਡਾਕਟਰ ਕੋਲੇ ਲੈ ਜਾਓ। ਉਹਨਾਂ ਨੇ ਸਾਨੂੰ ਫਰੀਦਕੋਟ ਵਾਸਤੇ ਕਿਹਾ ਸੀ ਕਿ ਨਹੀਂ, ਦੋਸਤ ਕਹਿੰਦਾ ਏਮਸ ਹਸਪੀਟਲ ਬਹੁਤ ਵਧੀਆ। ਅਸੀਂ ਉਸ ਦਿਨ ਦੇ ਆਏ ਹਾਂ। ਟੈਸਟ ਅਸੀਂ ਕੋਈ ਕਮੀ ਨਹੀਂ ਛੱਡੀ, ਟੈਸਟ ਸਾਰੇ ਇਹਨਾਂ ਨੇ ਕਰਾਏ ਨੇ। ਸਾਡੇ ਕੋਲੇ ਭਾਜੀ ਆਹ ਵੇਖੋ, ਜਿਹੜਾ ਇਹਨਾਂ ਨੇ ਸੀਟੀ ਸਾਨੂੰ ਅੱਜ ਕਰਾਉਣ ਵਾਸਤੇ ਕਿਹਾ, ਆਹ ਵੇਖੋ ਭਾਜੀ, ਸੱਤ ਤਰੀਕ ਦਾ ਹੋਇਆ ਆ ਸਾਡਾ, ਸੱਤ ਤਰੀਕ ਦਾ। ਸਾਡਾ ਇੱਕ ਰੂਰਲ ਏਰੀਆ ਦੇ ਵਿੱਚ ਛੋਟਾ ਜਿਹਾ ਜਿਹੜਾ ਡਾਕਟਰ ਹੈ, ਉਹਨੇ ਕਹਿਤਾ ਕਿ ਭਾਈ ਤੁਸੀਂ ਇਹਨੂੰ ਚੰਗੇ ਡਾਕਟਰ ਕੋਲੇ, ਜਿਹੜੇ ਫੇਫੜਿਆਂ ਦੀ ਇਨਫੈਕਸ਼ਨ ਆ, ਉਹਦੇ ਕੋਲੇ ਲੈ ਜਾਓ। ਆਹ ਡਾਕਟਰ ਮੂਰਖ ਬੈਠੇ ਨੇ, ਇਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗਦਾ ਕਿ ਵੀ ਅਸੀਂ ਭਾਈ ਚਾਰ ਦਿਨ ਹੋ ਗਏ ਟ੍ਰੀਟਮੈਂਟ ਕਰ ਰਹੇ ਹਾਂ, ਅਸੀਂ ਕਿਸ ਚੀਜ਼ ਦਾ ਕਰ ਰਹੇ ਹਾਂ, ਦੱਸੋ।
ਕਿੰਨੇ ਦਿਨ ਤੋਂ ਐਡਮਿਟ ਸੀਗੇ ਜੀ?
ਇਹ ਭਾਜੀ ਇੱਥੇ ਤੁਸੀਂ ਲਾ ਲਓ ਸੱਤ ਤਰੀਕ ਰਾਤ ਨੂੰ ਇੱਥੇ ਅਸੀਂ ਪਹੁੰਚ ਗਏ ਸੀ ਭਾਜੀ।
ਹਾਂ, ਤੇ ਚਾਰ ਦਿਨ ਹੋ ਗਏ, ਚਾਰ ਪੰਜ।
ਹਾਂ, ਸਾਡੇ ਕੋਲੇ ਪਾਰਕਿੰਗ ਦੀ ਪਰਚੀ ਸੀ ਗਿਆਰਾਂ ਵੱਜ ਕੇ ਆਪਣਾ ਪਚਵੰਜਾ ਸਮਥਿੰਗ, ਅਸੀਂ ਇੱਥੇ ਸੱਤ ਤਰੀਕ ਨੂੰ।
ਤੇ ਹੁਣ ਪ੍ਰੋਬਲਮ ਕੀ ਹੋਈ ਹੈ ਜਿਹੜਾ ਹੰਗਾਮਾ ਹੋਇਆ?
ਇਹ ਭਾਜੀ ਹੁਣ ਇਹ ਇਸ ਕਰਕੇ ਹੋਈ ਸੀ ਕਿ ਇਹ ਸਾਨੂੰ ਕਹਿੰਦੇ ਸੀ ਲੈ ਵੀ ਭਾਈ ਤੁਸੀਂ ਅਸੀਂ ਫਾਈਲ ਨਹੀਂ ਲਿਜਾਣ ਦੇਣੇ। ਭਾਜੀ ਸਾਡੀ ਫਾਈਲ ਹੈ, ਸਾਡਾ ਬੰਦਾ, ਜਾਂ ਤਾਂ ਤੁਸੀਂ ਜੇ ਫਾਈਲ ਤੁਸੀਂ ਰੱਖਣੀ ਸਾਡਾ ਬੰਦਾ ਪੂਰਾ ਕਰਕੇ ਦਿਓ, ਸਾਡੀ ਮਰਜ਼ੀ ਅਸੀਂ ਫਾਈਲ ਲਿਜਾਈਏ ਨਾਲ ਜਾਈਏ।
ਹੂੰ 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 ਹੂੰ
ਇਹ ਭਾਜੀ ਫਾਈਲ ਤਾਂ ਮੰਗਦੇ ਨੇ ਕਿਉਂਕਿ ਇਹਨਾਂ ਦੀ ਚੋਰੀ ਫੜੀ ਜਾਣੀ ਹੈ। ਇਹਨਾਂ ਨੇ ਜਿਹੜਾ ਕੁੱਤਾ ਕੰਮ ਚਲਾਇਆ, ਪਰਚੀ ਤੇ ਦਵਾਈਆਂ ਲਿਖ ਦੇਣੀਆਂ, ਆਯੁਸ਼ਮਾਨ ਕਾਰਡ ਵਾਲੀ ਦਵਾਈ ਵੀ ਨਹੀਂ ਅੰਦਰੋਂ ਮਿਲਣੀ ਤੁਹਾਨੂੰ, ਦਵਾਈ ਵੀ ਇਹਨਾਂ ਨੇ ਕਹਿਣਾ ਜੀ ਤੁਸੀਂ ਬਾਹਰ ਜਾਓ, ਤੁਹਾਨੂੰ ਇੱਥੇ ਕੁਝ ਨਹੀਂ ਮਿਲਣਾਗਾ।
ਹੂੰ। ਅੱਛਾ, ਅੰਦਰੋਂ ਆਯੁਸ਼ਮਾਨ ਆਯੁਸ਼ਮਾਨ ਕਾਰਡ ਦੇਣਾ ਜੀ?
ਨਾ ਜੀ ਨਾ, ਬਿਲਕੁਲ ਨਹੀਂ। ਸਾਡੇ ਕੋਲ ਇਕੱਲੇ ਇਕੱਲੇ ਬਿੱਲ ਪਏ ਨੇ, ਅਸੀਂ ਜਿਹੜੇ ਬਾਹਰੋਂ ਵੀ ਲਈਆਂ ਨੇ, ਇਹ ਨਹੀਂ ਅਜੇ ਵੀ ਸਾਡੇ ਕੋਲ ਬਿੱਲ ਕਟਾਉਣ ਵਾਲੇ ਪਏ ਨੇ।
ਅੰਦਰੋਂ ਬਾਹਰੋਂ ਲਿਆਉਂਦੇ ਰਹੇ ਤੁਸੀਂ? ਹਾਂ ਹਾਂ।
ਅਸੀਂ ਰਾਤੀ ਵੀ ਕੁਝ ਦਵਾਈਆਂ ਲਈਆਂ ਸੀਗੀਆਂ।
ਨਹੀਂ, ਭਗਵੰਤ ਮਾਨ ਤਾਂ ਕਹਿੰਦਾ ਦਸ ਲੱਖ ਦਾ ਕਰ ਦਿੱਤਾ ਵਾ ਅਸੀਂ।
ਭਾਜੀ ਭਗਵੰਤ ਮਾਨ ਦੀ ਮਾਂ ਵਾਸਤੇ, ਉਹਦੀ ਘਰ ਦੀ ਵਾਸਤੇ, ਉਹਦੇ ਸਿਰਫ ਰਿਸ਼ਤੇਦਾਰਾਂ ਵਾਸਤੇ ਹੈਗਾ ਦਸ ਲੱਖ ਦਾ। ਉਹ ਉਹਦੀ ਮਾਂ ਭੈਣ ਨੂੰ ਸਿਰਫ ਇੱਥੋਂ ਸਾਰਾ ਕੁਝ ਮਿਲਦਾ, ਬਾਕੀ ਤੇਰੇ ਮੇਰੇ ਵਰਗੇ ਦੀਆਂ ਮਾਵਾਂ ਭੈਣਾਂ ਬਾਹਰ ਲਾਈਨਾਂ 'ਚ ਹੀ ਧੱਕੇ ਖਾਂਦੀਆਂ ਨੇ। ਇੱਥੇ ਆਪਣੇ ਵਰਗਿਆਂ ਦੀ ਕੋਈ ਸੁਣਵਾਈ ਨਹੀਂ ਭਾਜੀ। ਮੈਂ ਤਾਂ ਕਹਿਣਾ ਜਦ ਸਭ ਤੋਂ ਘਟੀਆ ਹਸਪੀਟਲ ਤਾਂ ਸਮਝੋ ਇਹੋ ਹੀ ਹੈ ਭਾਜੀ। ਤੁਸੀਂ ਖੁਦ ਵੇਖੋ, ਆਹ ਜਿਹੜੀਆਂ ਰਿਪੋਰਟਾਂ ਹੁਣ ਉਹ ਮੇਰੇ ਹਿਸਾਬ ਨਾਲ ਅਸੀਂ ਫਾਈਲ ਪਾੜ ਕੇ ਆਏ ਹਾਂ ਜਿਹੜੀ, ਉਹਦੇ ਵਿੱਚ ਸੀਗੀਆਂ ਉਹ ਵਾਲੀਆਂ, ਠੀਕ ਹੈ ਨਾ ਭਾਜੀ। ਆਹ ਸਾਡੇ ਕੋਲੇ ਵੇਖੋ ਤੁਸੀਂ, ਅਸੀਂ ਪੁਰਾਣੀਆਂ ਰਿਪੋਰਟਾਂ ਨੇ ਜਿਹੜੀਆਂ ਸਾਨੂੰ ਉਸ ਦਿਨ ਡਾਕਟਰ ਨੇ ਕਹਿ ਦਿੱਤਾ ਸੀ, ਇਹਨਾਂ ਨੇ ਅੱਜ ਰੈਫਰ ਕੀਤਾ ਗਿਆਰਾਂ ਤਰੀਕ ਨੂੰ, ਸੱਤ ਤਰੀਕ ਦੇ ਅਸੀਂ ਇੱਥੇ ਆਏ ਹੋਏ ਹਾਂ, ਐਡਮਿਟ ਹੋਏ ਹਾਂ।
ਨਹੀਂ, ਸਭ ਤੋਂ ਵੱਡਾ ਹਸਪੀਟਲ ਹੈ, ਇੱਥੋਂ ਰੈਫਰ ਕਿੱਥੇ ਕਰ ਸਕਦੇ?
ਭਾਜੀ ਗੁਰੂ ਹਰਸਹਾਏ ਵਾਲਿਆਂ ਨੇ ਸਾਨੂੰ ਇੱਥੇ ਰੈਫਰ ਕੀਤਾ ਸੀ, ਕਹਿਣ ਦਾ ਮਤਲਬ ਫੇਫੜਿਆਂ ਵਾਲਿਆਂ ਕੋਲੇ। ਤੇ ਤੁਸੀਂ ਇਹ ਵੇਖੋ, ਇਹਨਾਂ ਨੇ ਸਾਨੂੰ ਅੱਗੇ ਵਾਰਡ ਹੋਰ ਚ ਸ਼ਿਫਟ ਕਰਤਾ ਕਿ ਭਾਈ ਤੁਸੀਂ ਇਹ ਸਾਡੇ ਵਾਸਤੇ ਗੱਲ ਨਹੀਂ, ਹੁਣ ਤੁਸੀਂ ਫੇਫੜਿਆਂ ਵਾਲੇ ਕੋਲੇ ਜਾਓ। ਕੀ ਗੱਲ, ਐਡੇ ਮੂਰਖ ਡਾਕਟਰ ਨੇ? ਇਹਨਾਂ ਨੂੰ ਖੁਦ ਨੂੰ ਨਹੀਂ ਪਤਾ ਅਸੀਂ ਚਾਰਾਂ ਦਿਨਾਂ ਤੋਂ ਕਿਸ ਚੀਜ਼ ਦਾ ਟ੍ਰੀਟਮੈਂਟ ਕਰ ਰਹੇ ਹਾਂ।
ਹੁਣ ਫਾਦਰ ਸਾਹਿਬ ਦੀ ਤੁਹਾਡੇ ਦੀ ਡੈਥ ਹੋ ਗਈ?
ਹਾਂਜੀ ਭਾਜੀ, ਡੈਥ ਹੋ ਗਈ ਆ। ਵੇਖੋ ਤੁਸੀਂ, ਸਾਡੇ ਕੋਲੇ ਸੀਟੀ ਪਈ, ਅਸੀਂ ਉਸੇ ਦਿਨ ਹੀ ਸਾਰੀਆਂ ਕਰਾ ਕੇ ਆਏ ਹਾਂ ਰਿਪੋਰਟਾਂ। ਸਾਨੂੰ ਸਾਡੇ ਡਾਕਟਰ ਨੇ ਤਾਂ ਕਰਵਾ ਕੇ ਦਿੱਤੀਆਂ ਸੀਗੀਆਂ। ਉਹ ਕਹਿੰਦੇ ਲਈ ਭਾਈ ਤੁਸੀਂ ਅੱਗੇ ਜਾਓਗੇ ਤੇ ਤੁਹਾਨੂੰ ਉੱਥੇ ਜਾ ਕੇ ਦਿੱਕਤ ਨਹੀਂ ਆਵੇਗੀ, ਅਗਲੇ ਪ੍ਰੋਪਰ ਤੁਹਾਡੇ ਸਾਰਾ ਕੁਝ ਵੇਖ ਕੇ, ਕਿਉਂਕਿ ਤੁਸੀਂ ਟ੍ਰੀਟਮੈਂਟ ਇੱਥੇ ਕਰਵਾ ਲਿਆ ਥੋੜਾ ਬਹੁਤਾ, ਮੰਨ ਲਓ ਟੈਸਟ ਤੁਹਾਡੇ ਕੋਲ ਹੋਣਗੇ, ਤੁਹਾਡੇ ਉਨੀ ਸੁਖਾਈ ਹੋ ਜਾਏਗੀ। ਪਰ ਭਾਜੀ ਕੋਈ ਸੁਖਾਈ ਨਹੀਂ ਇੱਥੇ, ਇੱਥੇ ਦਿੱਕਤ ਹੀ ਦਿੱਕਤ ਹੈ, ਕਿਉਂਕਿ ਜਿਹੜਾ ਤੋਂ ਟੈਸਟ ਅਸੀਂ ਚਾਰ ਦਿਨ ਪਹਿਲਾਂ ਕਰਾ ਚੁੱਕੇ ਹਾਂ ਨਾ ਸੱਤ ਤਰੀਕ ਨੂੰ, ਅੱਜ ਗਿਆਰਾਂ ਤਰੀਕ ਨੂੰ ਭਾਜੀ ਅਸੀਂ ਫਿਰ ਉਹੀ ਟੈਸਟ ਕਰਾਇਆ।
ਪਹਿਲਾਂ ਰਾਤ ਇਹਨਾਂ ਨੇ ਕੇਅਰ ਨਹੀਂ ਕੀਤੀ ਸਾਰੀ ਰਾਤ। ਤੜਕੇ ਇਹਨਾਂ ਨੇ ਚਾਰ ਵਜੇ ਦਾਖਲ ਕੀਤਾ, ਪੇਸ਼ੈਂਟ ਆਇਆ ਹੋਇਆ ਹੈ ਸਾਢੇ ਗਿਆਰਾਂ ਵਜੇ ਦਾ, ਠੀਕ ਹੈ ਜੀ। ਤੇ ਹਾਲਾਂਕਿ ਦੋ ਦਿਨ ਹੋ ਗਏ ਸਾਨੂੰ ਲਿਆਉਂਦੇ ਨੂੰ, ਡਾਕਟਰ ਅੱਜ ਦੇਖ ਕੇ ਗਿਆ ਵਾ। ਤੇ ਅਸੀਂ ਅੱਜ ਇੱਥੇ ਮਾਰ ਲਿਆ, ਕਹਿੰਦੇ ਜੀ ਕਾਰਡ ਬਲੋਕੇਜ ਏ, ਕਾਰਡ ਬਲੋਕੇਜ ਏ, ਠੀਕ ਹੈ। ਦੋ ਹਜ਼ਾਰ ਉੱਨੀ ਦਾ ਉਹਨਾਂ ਦਾ ਰਾਸ਼ਨ ਕਾਰਡ ਕਟਿੱਚਾ ਹੋਇਆ ਹੈ, ਠੀਕ ਹੈ। ਹੁਣ ਅਸੀਂ ਆਪ ਉਹਨਾਂ ਦੇ ਪੱਲੇ ਕੁ- ਕੱਖ ਨਹੀਂ ਹੈਗਾ, ਅਸੀਂ ਆਪ ਆਪਦੇ ਪੱਲੇ, ਮੈਂ ਉਹਨਾਂ ਦਾ ਭਾਂਜਾ, ਅਸੀਂ ਪੈਸੇ ਦੇ ਕੇ ਇਲਾਜ ਕਰਾ ਰਹੇ ਹਾਂ ਇੱਥੇ ਉਹਨਾਂ ਦਾ।
ਅੱਛਾ, ਇੱਥੇ ਇਲਾਜ ਮਹਿੰਗਾ ਵਾ ਐਮਐਸ ਹਸਪੀਟਲ ਦੇ ਵਿੱਚ?
ਬਾਹਰੋਂ ਦਵਾਈਆਂ ਆ ਰਹੀਆਂ ਨੇ, ਅੰਦਰੋਂ ਕੁਝ ਨਹੀਂ ਮਿਲ ਰਿਹਾ, ਲਿਆ ਕੇ ਲਿਆ ਕੇ ਦੇ ਰਹੇ।
ਅੰਦਰ ਤਾਂ ਕੁਝ ਵੀ ਨਹੀਂ ਹੈ।
ਰਾਤ ਦਾ ਘੱਟੋ ਘੱਟ ਦਾ ਅਸੀਂ ਵੀਹ ਹਜ਼ਾਰ ਦੀ ਦਵਾਈ ਲਿਆ ਕੇ ਦੇ ਚੁੱਕੇ ਹਾਂ।